ਜਿਹੜਾ ਨਸ਼ਾ ਛੱਡਣਾ ਚਾਹੁੰਦਾ ਹੈ, ਉਹ ਗੋਲੀ ਜਿਹੜੀ ਹੈਗੀ ਕਿੰਨੀ ਕੁ ਫਾਇਦੇਮੰਦ ਹੈਗੀ, ਕਿ ਉਹਦਾ ਕੋਈ ਸਾਈਡ ਇਫੈਕਟ ਹੈਗਾ?
ਜੇ ਲੌਂਗ ਟਰਮ ਕਿਸੇ ਨੂੰ ਕਰੋਨਿਕ ਬਿਮਾਰੀ ਤੋਂ ਆਪਾਂ ਐਡਿਕਸ਼ਨ ਤੋਂ ਬਚਾ ਰਹੇ ਤਾਂ ਬਹੁਤ ਵਧੀਆ ਦਵਾਈ ਹੈ।
ਮੇਰਾ ਸਵਾਲ ਇਹੀ ਸੀਗਾ ਜੀ ਵੀ ਇਹਦਾ ਬੈਨੀਫਿਟ ਕੀ ਹੈਗਾ ਜੇ ਪੇਸ਼ੈਂਟ?
ਤਾਂ ਜਿਹੜੀ ਇਹ ਓਵਰਡੋਜ਼ ਦੀ ਡੈਥ ਆ, ਉਹਨੂੰ ਬਚਾ ਰਹੀ ਹੈ, HIV ਤੇ ਕਾਲੇ ਪੀਲੀਏ ਨੂੰ ਬਚਾ ਰਹੀ ਹੈ, ਜਿਹੜੇ ਵਾਇਲੈਂਸ ਹੈ, ਕੁੱਟਮਾਰ ਹੈ, ਕ੍ਰਾਈਮ ਹੈ, ਉਹਨੂੰ ਬਚਾ ਰਹੀ ਹੈ। ਇਹ ਮਤਲਬ ਬੰਦੇ ਨੂੰ ਨਸ਼ੇ ਤੋਂ ਬਚਾ ਰਹੀ ਹੈ, ਬਹੁਤ ਵਧੀਆ ਦਵਾਈ ਹੈ। ਮਤਲਬ ਹਊਆ ਨਾ ਕ੍ਰੀਏਟ ਕਰੀਏ ਕਿ ਇਹ ਵੀ ਬਹੁਤ ਮਾੜੀ ਦਵਾਈ ਹੈ।
ਉਹਨਾਂ ਦੀ ਆਪਣੀ ਵਰਡਿੰਗ ਵੀ ਤੁਸੀਂ ਸੁਣਦੇ ਹੋ ਵੀ ਉਹ ਖੁਦ ਕਹਿੰਦੇ ਕਿ ਯਾਰ ਹੁਣ ਤਾਂ ਮਿਲਣਾ ਬੰਦ ਹੋ ਗਿਆ, ਹੁਣ ਤਾਂ ਡਾਕਟਰ ਸਾਹਿਬ ਦਵਾਈ ਦਿਓ, ਬਚਾਓ ਸਾਨੂੰ, ਕਿਉਂਕਿ ਪੁਲਿਸ ਦੀ ਸਖਤਾਈ ਬਹੁਤ ਹੈ। ਇਹ ਚੀਜ਼ਾਂ ਆ ਰਹੀਆਂ ਸਾਹਮਣੇ?
ਆ ਰਹੀ ਸਰ, ਆ ਰਹੀ ਹੈ, ਬਿਲਕੁਲ ਆ ਰਹੀ ਹੈ। ਮਰੀਜ਼ ਆਪ ਕਹਿੰਦੇ ਹੁਣ ਆਪ will power ਨਾਲ ਆ ਰਹੇ ਆ, ਕਹਿੰਦੇ ਠੀਕ ਹੈ ਜੀ, ਸਾਡਾ ਚਿੱਟਾ ਅਸੀਂ ਆਪ ਆਪਣੀ ਇੱਛਾ ਨਾਲ ਆਏ ਹਾਂ। ਅੱਗੇ ਸਾਨੂੰ ਘਰ ਦੇ ਲੈ ਕੇ ਆਉਂਦੇ ਸੀ ਜਾਂ ਕੁਝ ਹੁੰਦਾ ਸੀ, ਪਰ ਅਸੀਂ ਹੁਣ ਆਪਣੀ ਇੱਛਾ ਨਾਲ ਆਏ ਹਾਂ, ਸਾਨੂੰ ਦਵਾਈ ਦਿਓ, ਸਾਨੂੰ ਦਾਖਲ ਕਰੋ, ਸਾਡਾ ਨਸ਼ਾ ਛੁਡਾਓ। ਪੰਜਾਬ ਸਿਰਫ ਬਦਨਾਮ ਪੰਜਾਬ ਹੀ ਹੈ, ਲੇਕਿਨ ਚਿੱਟੇ ਦੀ ਮਾਰ ਤੋਂ ਕੋਈ ਨਹੀਂ ਬਚਿਆ। ਕੋਈ ਧਰਮ ਨਹੀਂ ਬਚਦਾ, ਕੋਈ ਜਾਤ ਨਹੀਂ ਬਚਦੀ। ਇਹ ਤਾਂ ਇਹੋ ਜਿਹੀ ਬਿਮਾਰੀ ਹੈ ਵੀ ਇਹ ਕਿਸੇ ਨੂੰ ਨਹੀਂ ਦੇਖਦੀ।
ਤੁਸੀਂ ਦੇਖ ਰਹੇ ਹੋ Rozana Spokesman. ਪੰਜਾਬ ਦੇ ਵਿੱਚ ਨਸ਼ੇ ਦੇ ਉੱਤੇ ਰੋਕਥਾਮ ਕਰਨ ਵਾਸਤੇ ਜਿੱਥੇ ਸਰਕਾਰ ਕੋਸ਼ਿਸ਼ ਕਰ ਰਹੀ ਹੈ, ਉੱਥੇ ਪੁਲਿਸ ਦਾ ਵੀ ਵੱਡਾ ਯੋਗਦਾਨ ਹੈ, ਕਿਉਂਕਿ ਲਗਾਤਾਰ ਪਿਛਲੇ ਸਮਾਂ ਦੀ ਗੱਲ ਕਰ ਰਹੀਏ ਤਾਂ ਚਿੱਟੇ ਦੇ ਇੰਜੈਕਸ਼ਨ ਦੇ ਨਾਲ ਕਈ ਨੌਜਵਾਨਾਂ ਦੀ ਮੌਤ ਦਾ ਮਾਮਲਾ ਜਿਹੜਾ ਸਾਹਮਣੇ ਆਇਆ ਸੀ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੁਲਿਸ ਨੂੰ ਕਿਤੇ ਨਾ ਕਿਤੇ ਪੂਰੇ ਇਸ ਤਰੀਕੇ ਦੀ ਕਹਿ ਦਈਏ ਕਿ ਖੁੱਲ੍ਹ ਦਿੱਤੀ ਕਿ ਕੋਈ ਵੀ ਨਸ਼ਾ ਤਸਕਰ ਜਿਹੜਾ ਉਹ ਬਖਸ਼ਿਆ ਨਾ ਜਾਵੇ। ਜਿੰਨੇ ਵੀ ਨਸ਼ਾ ਤਸਕਰ ਹੈਗੇ, ਉਹਨਾਂ ਦੀਆਂ ਪ੍ਰਾਪਰਟੀਆਂ ਤੱਕ ਸੀਜ਼ ਕੀਤੀਆਂ ਗਈਆਂ। ਤਾਂ ਇਹ ਸਖਤਾਈ ਦਾ ਇੱਕ ਵੱਡਾ ਅਸਰ ਜਿਹੜਾ ਹੈਗਾ ਉਹ ਦੇਖਣ ਨੂੰ ਮਿਲਿਆ। ਜਿਹੜੇ ਹੁਣ ਨਸ਼ਾ ਲੋਕ ਕਰਦੇ ਨੇ, ਜਿਹੜੇ ਨਸ਼ੇ ਦੀ ਗ੍ਰਿਫਤ ਦੇ ਵਿੱਚ ਫਸ ਚੁੱਕੇ ਲੋਕ ਨੇ, ਉਹਨਾਂ ਦੇ ਆંકੜੇ ਜਿਹੜੇ ਆ ਹੁਣ ਲਗਾਤਾਰ ਵਧਦੇ ਜਾ ਰਹੇ। ਬਠਿੰਡਾ ਦੇ ਡਾਕਟਰ ਅਰੁਣ ਬਾਂਸਲ ਸਾਡੇ ਨਾਲ ਨੇ, ਉਹਨਾਂ ਨਾਲ ਗੱਲ ਕਰਦੇ ਹਾਂ, ਕਿਉਂਕਿ ਸਰਕਾਰੀ ਹਸਪੀਟਲ ਹੈਗਾ ਜਿੱਥੇ ਨਸ਼ਾ ਛੁਡਾਊ ਕੇਂਦਰ ਹੈਗਾ ਤੇ ਉੱਥੇ ਬਹੁਤ ਜਿਹੜੇ ਮਰੀਜ਼ ਹੈਗੇ ਹੁਣ ਭਰਤੀ ਹੋ ਰਹੇ ਨੇ ਇਲਾਜ ਕਰਾਉਣ ਵਾਸਤੇ, ਇਲਾਜ ਉਹਨਾਂ ਦਾ ਕੀਤਾ ਵੀ ਜਾ ਰਿਹਾ। ਜੀਭ ਥੱਲੇ ਰੱਖਣ ਵਾਲੀ ਗੋਲੀ ਹੈਗੀ, ਉਹ ਇੱਕ ਤੋੜ ਹੈਗਾ ਨਸ਼ੇ ਦਾ, ਉਹਦੇ ਬਾਰੇ ਪੂਰੀ ਤਫਸੀਲ ਨਾਲ ਜਾਣਕਾਰੀ ਹਾਸਲ ਕਰਾਂਗੇ ਕਿ ਜਿਹੜਾ ਨਸ਼ਾ ਛੱਡਣਾ ਚਾਹੁੰਦਾ ਹੈ, ਉਹ ਗੋਲੀ ਜਿਹੜੀ ਹੈਗੀ ਕਿੰਨੀ ਕੁ ਫਾਇਦੇਮੰਦ ਹੈਗੀ, ਕਿ ਉਹਦਾ ਕੋਈ ਸਾਈਡ ਇਫੈਕਟ ਹੈਗਾ। ਪਰ ਵੱਡੀ ਗੱਲ ਇਹ ਹੈ ਕਿ ਹੁਣ ਪੁਲਿਸ ਦੀ ਸਖਤਾਈ ਦੇ ਕਾਰਨ ਜਿਹੜੇ ਨਸ਼ਾ ਤਸਕਰ ਆ ਉਹ ਵੀ ਭੱਜੇ ਫਿਰਦੇ ਤੇ ਜਿਹੜੇ ਨਸ਼ਾ ਕਰਨ ਵਾਲੇ ਆ ਉਹ ਵੀ ਹਸਪੀਟਲ ਦਾ, ਓਟ ਸੈਂਟਰ ਦਾ ਰੁੱਖ ਕਰ ਰਹੇ ਵੀ ਕਿਸੇ ਤਰੀਕੇ ਇਸ ਨਸ਼ੇ ਦੀ ਦਲਦਲ ਚੋਂ ਬਾਹਰ ਨਿਕਲਿਆ ਜਾਵੇ। ਤਾਂ ਡਾਕਟਰ ਸਾਹਿਬ ਸਾਡੇ ਨਾਲ ਹੈ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਨਮਸਕਾਰ ਜੀ।
ਡਾਕਟਰ ਸਾਹਿਬ, ਮੈਂ ਪਹਿਲਾਂ ਹੀ ਕਿਹਾ ਵਾ ਵੀ ਕੋਈ ਵੀ ਨਸ਼ਾ ਤਸਕਰ ਹੈਗਾ ਜਾਂ ਵੱਡੀ ਕਾਰਵਾਈਆਂ ਹੋ ਰਹੀਆਂ, ਜਿਹੜੀ ਸਖਤਾਈ ਹੋਈ ਹੈ ਹੁਣ ਪੁਲਿਸ ਦੀ, ਸਰਕਾਰ ਦੀ, ਤੇ ਉਹਦੇ ਵਿੱਚ ਕਿੰਨਾ ਕੁ ਆਪਣਾ ਜਿਹੜੇ ਮਰੀਜ਼ ਵਧੇ ਜੀ, ਕਿਉਂਕਿ ਬਾਰਡਰ ਏਰੀਆ ਲੱਗਦਾ ਹੈ, ਪਿਛਲੇ ਸਾਲਾਂ ਨੂੰ ਹੁਣ ਦੀ ਗੱਲ?
ਹਾਂ, ਦੇਖੋ, ਇੱਕ ਬਹੁਤ ਵਧੀਆ ਸਟੈਪ ਹੈ। ਦੇਖੋ, ਸਖਤਾਈ ਜ਼ਰੂਰ ਹੋਈ ਹੈ, ਉਹਦੇ ਨਾਲ ਸਾਡੇ ਕੋਲ ਮਰੀਜ਼ ਹੈ ਜਿਹੜੇ ਕਾਫੀ ਵਧੇ ਹੈ, ਓਟ ਸੈਂਟਰਾਂ ਵਿੱਚ ਮਰੀਜ਼ ਵਧੇ ਹੈ, ਦਾਖਲ ਹੋਣ ਵਾਲੇ ਮਰੀਜ਼ ਵਧੇ ਹੈ। ਹਾਂ, ਇੱਕ ਗੱਲ ਹੈ ਕਿ ਆਪਣਾ ਇੱਕ ਬਾਰਡਰ ਜ਼ਿਲ੍ਹਾ, ਆਸੇ-ਪਾਸੇ ਹਰਿਆਣਾ ਦੀ ਬਾਊਂਡਰੀ ਪੈਂਦੀ ਹੈ, ਰਾਜਸਥਾਨ ਦੀ ਬਾਊਂਡਰੀ ਪੈਂਦੀ ਹੈ, ਅਤੇ ਇਸ ਕਰਕੇ ਜਿਹੜਾ ਆਸੇ-ਪਾਸਿਓਂ ਜ਼ਿਲ੍ਹਿਆਂ 'ਚੋਂ ਵੀ ਨਸ਼ਾ ਕਾਫੀ ਲੋਕੀ ਲੈ ਕੇ ਆ ਜਾਂਦੇ ਆ।
ਤੇ ਉਸ ਨਾਲ ਪੁਲਿਸ ਦੀ ਸਖਤਾਈ ਹੋਣ ਕਰਕੇ ਕਾਫੀ ਮਰੀਜ਼ ਵਧੇ ਹੈ। ਤੇ ਠੀਕ ਹੈ, ਉਸ ਸਖਤਾਈ ਹੋਣ ਨਾਲ ਇੱਕ ਮਰੀਜ਼ ਵਧਣ ਦਾ ਇੱਕ ਫਾਇਦਾ ਹੀ ਹੁੰਦਾ ਕਿ ਆਪਾਂ ਕਹਿੰਦੇ ਇੱਕ ਪੋਜ਼ੀਟਿਵ ਸਟੈਪ ਹੈ ਗੌਰਮੈਂਟ ਦਾ।
ਸਰ, ਇੱਕ ਬਿਪਰੋਨੋਰਫਿਨ ਇੱਕ ਮੈਡੀਸਿਨ ਹੈਗੀ ਜਿਹਨੂੰ ਜੀਭ ਥੱਲੇ ਰੱਖਣ ਵਾਲੀ ਗੋਲੀ ਕਿਹਾ ਜਾਂਦਾ ਹੈ। ਇਹ ਗੋਲੀ ਸ਼ੁਰੂਆਤ 'ਚ ਹੀ ਦੇਣੀ ਪੈਂਦੀ ਹੈ ਪੇਸ਼ੈਂਟ ਕੋਈ ਚਿੱਟੇ ਦਾ ਇੰਜੈਕਸ਼ਨ ਲਾਉਂਦਾ ਜਾਂ ਕੋਈ ਹੋਰ ਡਰੱਗ, ਕਿ ਸਾਰਿਆਂ ਨੂੰ ਹੀ ਲੱਗਦੀ ਹੈ ਗੋਲੀ ਇਹ?
ਨਹੀਂ ਸਰ, ਨਹੀਂ ਨਹੀਂ, ਇੱਦਾਂ ਨਹੀਂ ਹੈ। ਸਾਡੇ ਕੋਲ ਮਰੀਜ਼ ਜਦੋਂ ਕੋਈ ਵੀ ਨਸ਼ਾ ਛੱਡਣ ਦਾ ਚਾਹਵਾਨ ਹੁੰਦਾ, ਉਹਨੂੰ ਮਤਲਬ ਆਪਸ਼ਨਸ ਅਸੀਂ ਇੱਕ ਦੱਸਦੇ ਹਾਂ ਵੀ ਕੀ ਟਰੀਟਮੈਂਟ ਦੇ ਆਪਸ਼ਨਸ ਕੀ ਨੇ। ਇਹ ਵੀ ਇੱਕ ਟਰੀਟਮੈਂਟ ਦਾ ਮੋਡੈਲਿਟੀਜ਼ ਆ, ਟਰੀਟਮੈਂਟ ਦੀ ਮੋਡੈਲਿਟੀਜ਼ ਹੁੰਦੀ ਹੈ, ਟਰੀਟਮੈਂਟ ਦੇ ਆਪਸ਼ਨ ਦਾ ਇੱਕ ਟਰੀਟਮੈਂਟ ਦਾ। ਕਈ ਮਰੀਜ਼ ਦਾਖਲ ਹੋ ਕੇ ਸਾਡਾ ਤਰੀਕਾ ਹੈ, ਉਹਨੂੰ ਅਸੀਂ ਉੱਦਾਂ ਦਾਖਲ ਹੋ ਕੇ ਡੀਟੌਕਸ ਕਰਦੇ 14-15 ਦਿਨ 'ਚ। ਕਈ ਮਰੀਜ਼ ਨੂੰ ਅਸੀਂ ਓਟ ਸੈਂਟਰ ਵਿੱਚ ਰੈਫਰ ਕਰਦੇ ਹਾਂ, ਉਹ ਸਾਈਕੈਟ੍ਰਿਸਟ ਡਿਸਾਈਡ ਕਰਦਾ। ਸਾਡੇ ਕੋਲ ਇੱਕ ਮੈਥਾਡੋਨ ਦੀ ਦਵਾਈ ਇੱਥੇ ਬਠਿੰਡੇ ਵਿੱਚ ਹੈਗੀ ਹੈ, ਇੱਕ OST programme ਹੈ। ਓਟ ਸੈਂਟਰ ਵਿੱਚ ਜਿਹੜਾ ਮਰੀਜ਼ ਦਾਖਲ ਨਹੀਂ ਹੋ ਸਕਦਾ, ਉਹਨੂੰ ਅਸੀਂ ਓਟ ਸੈਂਟਰ ਵਿੱਚ ਰੈਫਰ ਕਰਦੇ ਹਾਂ। ਉੱਥੇ ਮਰੀਜ਼ ਮਤਲਬ ਪਹਿਲੇ ਅਸੀਂ 20-25 ਦਿਨ ਉਹਨੂੰ ਡੇਲੀ ਦਵਾਈ ਦਿੰਦੇ ਹਾਂ, ਫਿਰ ਉਹਨੂੰ ਹਫ਼ਤੇ ਦੀ ਦਵਾਈ ਦੇ ਦਿੰਦੇ ਹਾਂ। ਉਹਦੇ ਵਿੱਚ ਅਸੀਂ ਬਿਪਰੀਨੋਰਫਿਨ ਦਵਾਈ ਦਿੰਦੇ ਹਾਂ। ਮਤਲਬ ਜਾਂ ਇੱਕ ਮਰੀਜ਼ OPD base 'ਤੇ ਦਵਾਈ ਲੈਣਾ ਚਾਹੁੰਦਾ, ਉਹਦੇ ਵਿੱਚ ਹੋਰ ਤਰ੍ਹਾਂ ਦੀ ਦਵਾਈਆਂ ਹੁੰਦੀਆਂ, ਉਹ ਦਿੰਦੇ ਹਾਂ। ਮਤਲਬ ਕਿ ਇਹ ਨਹੀਂ ਹੈ ਵੀ ਹਰ ਮਰੀਜ਼ ਨੂੰ ਬਿਪਰੀਨੋਰਫਿਨ ਦਿੱਤੀ ਜਾਂਦੀ ਹੈ, ਹਰ ਮਰੀਜ਼ ਨੂੰ ਕੁਛ ਹੋਰ ਦਵਾਈ ਦਿੱਤੀ। ਮਤਲਬ ਇਹ ਟਰੀਟਮੈਂਟ ਦੇ ਆਪਸ਼ਨਸ ਆ ਸਾਡੇ ਕੋਲ ਡਿਫਰੈਂਟ ਡਿਫਰੈਂਟ।
ਇਹ ਜਿਹੜੀ ਜੀਭ ਥੱਲੇ ਵਾਲੀ ਗੋਲੀ ਹੈ, ਇਹ ਕਿਹੜੇ ਪੇਸ਼ੈਂਟ ਨੂੰ ਦਿੱਤੀ ਹੈ, ਕਿਹੜੇ ਕਿਸ ਤਰੀਕੇ ਦੇ ਨਸ਼ਾ ਕਰਨ ਵਾਲੇ ਦਿੱਤੀ ਜਾਂਦੀ ਹੈ?
ਇਹ ਸਰ ਇੱਦਾਂ ਕੁਛ ਨਹੀਂ ਹੈ, ਇਹ ਸਾਈਕੈਟ੍ਰਿਸਟ ਨੇ ਹੀ ਡਿਸਾਈਡ ਕਰਨਾ ਹੁੰਦਾ ਜੇ ਇਹ ਖਾਸ ਕਰ। ਪਰ ਇਹ ਠੀਕ ਹੈ, ਜੇ ਕੋਈ ਵੀ ਪੇਸ਼ੈਂਟ ਓਪੀਆਇਡ ਲੈਂਦਾ ਹੈ, ਐਨੀ ਓਪੀਆਇਡ, ਜਿਹਦੇ ਵਿੱਚ ਮਤਲਬ ਖਾਸ ਓਟ ਸੈਂਟਰਾਂ ਵਿੱਚ ਕੋਈ ਵੀ ਪੇਸ਼ੈਂਟ ਓਪੀਆਇਡ ਲੈਂਦਾ, ਜਿਹਦੇ ਵਿੱਚ ਕੋਈ ਹੀਰੋਇਨ ਲੈਂਦਾ, ਚਿੱਟਾ ਲੈਂਦਾ, ਸਮੈਕ ਲੈਂਦਾ, ਅਫੀਮ ਲੈਂਦਾ, ਭੁੱਕੀ ਲੈਂਦਾ, ਉਹ ਸਾਈਕੈਟ੍ਰਿਸਟ ਡਿਸਾਈਡ ਕਰਦਾ। ਉਹਦੀ ਡੋਜ਼ ਦੇ ਹਿਸਾਬ ਨਾਲ ਉਹਨੂੰ ਓਟ ਸੈਂਟਰ ਦੇ ਵਿੱਚ ਅਸੀਂ ਰੈਫਰ ਕਰਦੇ ਹਾਂ। ਉੱਥੇ ਉਹਨੂੰ ਸਾਈਕੈਟ੍ਰਿਸਟ ਉਹਦੀ ਡੋਜ਼ ਡਿਸਾਈਡ ਕਰਦਾ। ਪਹਿਲਾਂ ਉਹਦੇ ਪ੍ਰੀਲਿਮਿਨਰੀ ਟੈਸਟ ਕਰਾਉਂਦਾ, ਜਿਵੇਂ HIV, HCV, hepatitis B test ਕਰਾ ਕੇ, ਉਹ ਤੋਂ ਬਾਅਦ ਉਹਨੂੰ ਕਾਉਂਸਲਰ ਉਹਦੇ ਨਾਲ ਗੱਲ ਕਰਦੇ ਆ ਸਾਰੇ ਪ੍ਰੋਪਰ, ਉਹਦਾ ਔਨਲਾਈਨ ਸਾਰਾ ਸਿਸਟਮ ਡਾਟਾਬੇਸ 'ਤੇ ਸਾਰਾ ਚੜ੍ਹਦਾ। ਉਹ ਤੋਂ ਬਾਅਦ ਸਾਈਕੈਟ੍ਰਿਸਟ ਉਹਦੀ ਡੋਜ਼ ਡਿਸਾਈਡ ਕਰਕੇ ਉਹਦੀ ਦਵਾਈ ਸ਼ੁਰੂ ਕਰ ਦਿੰਦਾ ਆਪਦੇ ਅੰਡਰ ਗਾਈਡੈਂਸ ਮਤਲਬ।
ਪਰ ਪਿਛਲੇ 1.5-2 ਸਾਲਾਂ ਦੀ ਗੱਲ ਕਰੀਏ ਤਾਂ ਇਸ ਆਪਣੀ ਬੈਲਟ ਦੇ ਵਿੱਚ ਸਭ ਤੋਂ ਵੱਧ ਕਿਹੜੇ ਐਡਿਕਟ ਹੈਗੇ ਜਿਹੜੇ ਇਸ ਏਰੀਏ 'ਚ ਹੈਗੇ, ਕਿਹੜਾ ਡਰੱਗ ਲੈਂਦੇ ਨੇ ਉਹ ਜੀ?
ਜ਼ਿਆਦਾ ਸਰ ਦੇਖੋ, ਯੰਗ ਜਨਰੇਸ਼ਨ ਆ ਰਹੀ, ਚਿੱਟੇ ਦੇ ਆਏ ਜਿਹੜੇ ਪਿੱਛੇ ਸਾਡੇ ਕੋਲੇ, ਅਤੇ ਉਹ ਚਿੱਟੇ ਦੇ ਹੀ ਜ਼ਿਆਦਾ ਆ ਰਹੇ ਆ। ਪਰ ਠੀਕ ਹੈ, ਜਿਹੜੇ ਓਲਡ ਬਜ਼ੁਰਗ ਆ ਰਹੇ ਆ 50 ਸਾਲ ਤੋਂ ਉੱਪਰ, ਉਹ ਭੁੱਕੀ ਜਾਂ ਅਫੀਮ ਦੇ ਆ ਰਹੇ ਆ। ਜਿਹੜੇ ਯੰਗ ਹੈ ਉਹ ਜ਼ਿਆਦਾ ਚਿੱਟੇ ਜਾਂ ਮੈਡੀਕਲ ਨਸ਼ੇ ਦੇ ਆ ਰਹੇ ਆ ਆਪਣੇ ਕੋਲੇ।
ਬਿਲਕੁਲ ਸਰ, ਇਹ ਬੜੇ ਪੁਰਾਣੇ ਸਮੇਂ ਤੋਂ ਇਹ ਚੀਜ਼ਾਂ ਚੱਲਦੀਆਂ ਆ ਰਹੀਆਂ, ਕਾਫੀ ਲੰਬਾ ਸਮਾਂ ਹੋ ਗਿਆ। ਭੁੱਕੀ, ਅਫੀਮ, ਉਹਦੇ ਕੰਪੈਰੀਟਿਵਲੀ ਜਿਹੜਾ ਇਹ ਨਸ਼ਾ ਹੈਗਾ ਚਿੱਟੇ ਦਾ, ਇਹ ਰਿਕਵਰੀ ਕਿੰਨੀ ਚਿਰ ਚ ਪੇਸ਼ੈਂਟ ਦੀ ਹੋ ਜਾਂਦੀ ਜੀ?
ਸਰ, ਆਪਾਂ ਰਿਕਵਰੀ ਦੀ ਗੱਲ ਨਾ ਕਰੀਏ, ਜਿਹੜਾ ਇਹ ਬਿਮਾਰੀ ਹੈ, ਇਹਨੂੰ ਤੁਸੀਂ ਆਮ ਬਿਮਾਰੀਆਂ ਵਾਂਗੂ ਇੱਕ ਕਰੋਨਿਕ ਬਿਮਾਰੀ ਹੈ। ਸ਼ੂਗਰ ਦੀ ਬਿਮਾਰੀ ਹੈ, ਉਹ ਵੀ ਕਰੋਨਿਕ ਬਿਮਾਰੀ ਹੈ। ਉਹ 'ਚ ਵੀ ਦੇਖੋ ਬੰਦੇ ਦੀ ਸ਼ੂਗਰ ਘੱਟ ਗਈ, ਕਦੀ ਵੱਧ ਗਈ, ਰਿਲੈਪਸ ਹੁੰਦੇ ਰਹਿੰਦੇ। ਉਹ ਵੀ ਇਹ 'ਚ ਵੀ ਰਿਲੈਪਸ ਹੁੰਦੇ ਰਹਿੰਦੇ ਆ। ਇਹਨੂੰ ਤੁਸੀਂ ਇੱਦਾਂ ਨਾ ਸੋਚੋ, ਇਹਨੂੰ ਇੰਨਾ ਉਹ ਨਾ ਬਣਾਓ ਕਿ ਇਹ ਇਹਦਾ ਡਰ ਪੈਦਾ ਕੀਤਾ ਹੋਇਆ ਵੀ ਰਿਕਵਰੀ ਠੀਕ ਹੈ, ਰਿਕਵਰੀ ਵੀ ਹੁੰਦੀ ਹੈ, ਰਿਲੈਪਸ ਵੀ ਹੁੰਦੀ ਹੈ। ਸ਼ੂਗਰ ਦੀ ਬਿਮਾਰੀ ਹੈ ਬੰਦੇ ਨੂੰ, ਥਾਇਰਾਇਡ, ਉਹ 'ਚ ਵੀ ਰਿਕਵਰੀ ਵੀ ਹੁੰਦੀ ਹੈ, ਰਿਲੈਪਸ ਵੀ ਹੁੰਦੀ ਹੈ। ਉਵੇਂ ਇਹ ਬਿਮਾਰੀ ਇੱਕ ਨਸ਼ੇ ਦੀ, ਇਹ 'ਚ ਵੀ ਰਿਕਵਰੀ ਵੀ ਹੁੰਦੀ ਹੈ, ਰਿਲੈਪਸ ਵੀ ਹੁੰਦੇ ਹੈ। ਠੀਕ ਹੈ, ਮਤਲਬ ਕੋਈ ਇਹਦੀ ਖਾਸ ਗੱਲ ਨਹੀਂ, ਠੀਕ ਹੈ, ਬੰਦਾ ਠੀਕ ਹੁੰਦਾ ਵਿਚਾਰਾ, ਰਿਲੈਪਸ ਹੁੰਦੇ ਆ। ਠੀਕ ਹੈ, ਲੰਬੀ ਦਵਾਈ ਚੱਲਣੀ ਹੈ, ਮਰੀਜ਼ ਹੌਲੀ ਹੌਲੀ ਠੀਕ ਹੁੰਦਾ ਤੇ ਮਤਲਬ
ਸਰ, ਜਿਹੜੀ ਜਿਵੇਂ ਹੁਣ ਕੋਈ ਪੇਸ਼ੈਂਟ ਤੁਸੀਂ ਦੇਖ ਲਿਆ ਵੀ ਇਹਦੀ ਪ੍ਰੋਫਾਈਲ ਇਹ ਹੈਗੀ ਆ, ਟੈਸਟ ਹੈਗੇ ਆ, ਵੀ ਇਹਨੂੰ ਬੁਪਰੋਨੋਰਫਿਨ ਜਿਹੜੀ ਮੈਡੀਸਿਨ ਦੇਣੀ ਪਊਗੀ, ਉਹਦੀ ਡੋਜ਼ ਹੁੰਦੀ ਹੈ, ਪਹਿਲੀ ਵਾਰ ਜਦੋਂ ਦਿੱਤੀ ਜਾਂਦੀ ਹੈ ਤਾਂ ਉਹਨੂੰ ਕੀ ਫੀਲ ਹੁੰਦਾ ਉਸ ਨਸ਼ਾ ਕਰਨ ਵਾਲੇ ਬੰਦੇ ਨੂੰ?
ਸਰ, ਪਹਿਲੀ ਗੱਲ ਤਾਂ ਮੈਂ ਇਹੀ ਲੋਕਾਂ ਨੂੰ ਵੀ, ਤੁਹਾਨੂੰ ਵੀ, ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਬਿਪਰੀਨੋਰਫਿਨ ਕੋਈ ਇੰਨੀ ਕੋਈ ਉਹ ਮਤਲਬ ਆਮ ਦਵਾਈਆਂ ਵਾਂਗੂ ਦਵਾਈ ਹੈ। ਪਹਿਲਾਂ ਵੀ ਵੈਸਟਰਨ ਕੰਟਰੀਜ਼ ਬਹੁਤ ਪਹਿਲਾਂ ਤੋਂ ਦਿੱਤੀ ਜਾ ਰਹੀ ਹੈ, ਆਪਣੇ ਵੀ ਕਾਫੀ ਪਹਿਲਾਂ ਵੀ ਦਿੱਤੀ ਜਾ ਰਹੀ ਸੀ। ਇਹ ਆਮ ਦਵਾਈ ਹੈ, ਵਧੀਆ ਦਵਾਈ ਹੈ, ਬਹੁਤ ਵਧੀਆ ਦਵਾਈ ਹੈ। ਇਹਨੂੰ ਹਾਰਮ ਰਿਡਕਸ਼ਨ, ਇਹਦਾ ਫਾਇਦਾ ਕੀ ਹੈ ਇਸ ਦਵਾਈ ਦਾ? ਜਿਹੜੇ ਬੰਦੇ ਚਿੱਟੇ ਦਾ ਨਸ਼ਾ ਲਾ ਕੇ ਆਪਣੇ ਜਿਵੇਂ HIV, ਕਾਲਾ ਪੀਲੀਆ ਫੈਲ ਰਿਹਾ ਹੈ, ਘੱਟੋ ਘੱਟ ਉਸ ਤੋਂ ਬਚ ਰਹੇ ਹੈ। ਇਹਨੂੰ ਆਪਾਂ ਹਾਰਮ ਰਿਡਕਸ਼ਨ ਦੇ ਤੌਰ ਤੇ ਲੈਂਦੇ ਹਾਂ।
ਇਹ ਇਸ ਦੇ ਨਾਲ ਬੁਪਰੋਨੋਰਫਿਨ ਨਾਲ
ਹਾਂ, ਦੇਖੋ, ਜਿਹੜਾ ਬੰਦਾ ਨਸ਼ੇ ਦੇ ਟੀਕਾ ਲਾ ਰਿਹਾ ਮੰਨ ਲਓ, ਜਾਂ ਉਹ ਘੱਟੋ ਘੱਟ ਨਸ਼ੇ ਦਾ ਟੀਕਾ ਤਾਂ ਨਹੀਂ ਲਾਊਗਾ, ਉਹਨੂੰ ਦਵਾਈ ਮਿਲਦੀ ਹੈ ਫ੍ਰੀ ਦਵਾਈ, ਓਟ ਸੈਂਟਰ ਜਾ ਰਿਹਾ, ਦਵਾਈ ਲੈ ਰਿਹਾ। ਜਾਂ ਬੰਦੇ ਨੂੰ ਮਤਲਬ ਗੌਰਮੈਂਟ ਦਾ ਫ੍ਰੀ ਪ੍ਰੋਗਰਾਮ ਹੈ, ਉਹਨੂੰ ਬੰਦੇ ਨੂੰ ਨਸ਼ੇ ਦੀ ਤੋੜ ਲੱਗਦੀ ਹੈ, ਉਹਨੂੰ ਗੌਰਮੈਂਟ ਵੱਲੋਂ ਫ੍ਰੀ ਦਵਾਈ ਮਿਲਦੀ ਹੈ ਘੱਟੋ ਘੱਟ। ਜਾਂ ਉਹ ਨਸ਼ੇ ਦੀ ਤੋੜ ਜਦੋਂ ਤੋੜ ਲੱਗੂਗੀ, ਦਵਾਈ ਲੈ ਲਏਗਾ ਆਪਦੀ, ਉਹ ਕੋਈ ਟੀਕਾ ਨਹੀਂ ਲਾਏਗਾ, ਨੀਡਲ ਸ਼ੇਅਰਿੰਗ ਨਹੀਂ ਕਰੇਗਾ। ਜਿਹੜਾ ਬੰਦਾ ਜਦ ਕੋਲ ਪੈਸੇ ਨਹੀਂ ਹੈ, ਉਹ ਕ੍ਰਾਈਮ ਕਰਦਾ ਸੀ ਕੋਈ, ਕ੍ਰਾਈਮ ਘਟੇਗਾ ਇਹਦੇ ਨਾਲ, ਠੀਕ ਹੈ। ਮਤਲਬ ਇਹਨਾਂ ਚੀਜ਼ਾਂ ਨੂੰ ਠੱਲ ਪੈ ਰਹੀ।
ਯਾਨੀ ਇਹ ਮੈਂਟਲੀ ਬੰਦੇ ਨੂੰ ਉਸ ਤਰੀਕੇ ਨਾਲ ਕੰਟਰੋਲ ਕਰ ਲੈਂਦੇ ਗੋਲੀ।
ਮਤਲਬ ਉਹਦਾ
ਇਹ ਹੋਰ ਇਹਦਾ ਫਾਇਦਾ ਕੀ ਹੈ ਇਸ ਗੋਲੀ ਦਾ?
ਸਰ ਦੇਖੋ, ਇਹਨਾਂ ਕ੍ਰਾਈਮ ਘਟੇਗਾ, ਜੇ ਉਹਨੂੰ ਤੋੜ ਨਹੀਂ ਲੱਗੇਗੀ ਕ੍ਰਾਈਮ ਘਟੇਗਾ, ਘਰ 'ਚ ਤੋਂ ਕੁੱਟ ਮਾਰ ਕਰਦੇ ਵਾਇਲੈਂਸ ਘਟੇਗਾ। ਬੰਦਾ ਇੱਕ ਮਤਲਬ ਉਹਦੀ ਤੋੜ ਜੇ ਉਹ ਕੰਮ ਤੇ ਜਾਏਗਾ ਆਪਦੇ ਦਵਾਈ ਲੈ ਕੇ ਆਪਦੇ, ਮਤਲਬ ਹਰ ਚੀਜ਼ ਪਾਸੋਂ ਫਾਇਦਾ ਹੀ ਹੈ ਗੋਲੀ ਦਾ।
ਬਿਲਕੁਲ, ਇਸੇ 'ਚ ਮੇਰਾ ਸਵਾਲ ਹੈ, ਜਿਵੇਂ ਹੁਣ ਕੋਈ ਬੰਦਾ ਟੀਕਾ ਲਾਉਂਦਾ, ਉਹ ਤਾਂ ਅਸੀਂ ਦੇਖਦੇ ਹਾਂ ਸੜਕ ਤੇ ਡਿੱਗ ਪੈਂਦਾ, ਕਿਤੇ ਅਨਬੈਲੈਂਸ ਹੋ ਗਿਆ, ਉਹਨੂੰ ਹੋਸ਼ ਨਹੀਂ ਰਹਿੰਦਾ।
ਹਾਂਜੀ, ਬਿਲਕੁਲ ਸਹੀ ਹੈ
ਉਹ ਟੀਕਾ ਲੈਣ ਵਾਲਾ ਇੱਥੇ ਐਡਮਿਟ ਤੁਹਾਡੇ ਕੋਲੋਂ ਦਵਾਈ ਲੈਣ ਪਹੁੰਚ ਗਿਆ, ਉਹਨੂੰ ਬੁਪਰੋਨੋਰਫਿਨ ਦਵਾਈ ਦੇ ਦਿੱਤੀ, ਫਿਰ ਉਹਦੀ ਬੋਡੀ ਕੀ ਰਿਐਕਟ ਕਰਦੀ ਹੈ ਉਹ 'ਤੇ ਉਸ ਤੋਂ ਬਾਅਦ?
ਸਰ। ਨਹੀਂ ਸਰ, ਜੇ ਉਹ ਟੀਕਾ ਓਵਰਡੋਜ਼ ਹੋ ਗਿਆ, ਫਿਰ ਉਸ ਤੋਂ ਬਾਅਦ ਨਹੀਂ ਉਹਨੂੰ ਦਵਾਈ ਇੱਦਾਂ ਦੇਣੀ, ਉਹਦੇ ਵਾਸਤੇ ਹੋਰ।
ਨਹੀਂ, ਮੇਰਾ ਸਵਾਲ ਹੈ ਵੀ ਜਿਵੇਂ ਇੱਕ ਵਾਰ ਐਡਮਿਟ ਤੁਹਾਡੇ ਕੋਲ ਐਡਮਿਟ ਹੋ ਗਿਆ, ਉਹਨੇ ਮੈਨੂੰ ਆਹ ਪ੍ਰੋਬਲਮ ਹੈ, ਤੁਸੀਂ ਸਾਰਾ ਡਾਇਗਨੋਸ ਕਰ ਲਿਆ ਕਿ ਇਹਨੂੰ ਆਹ ਚੀਜ਼ ਹੈ, ਜਦੋਂ ਫਸਟ ਟਾਈਮ ਉਹਦੀ ਜਿਹੜੀ ਮੈਡੀਸਿਨ ਉਹਨੂੰ ਦਿੱਤੀ ਜਾਊਗੀ ਬੁਪਰੋਨੋਰਫਿਨ, ਉਦੋਂ ਕੀ ਉਹਦੀ ਬਾਡੀ ਰਿਲੈਕਸ ਕਰੂਗੀ?
ਨਹੀਂ ਸਰ, ਇੱਦਾਂ ਨਹੀਂ ਹੁੰਦਾ। ਉਸ ਤੋਂ ਬਾਅਦ ਅਸੀਂ ਦੇਖਣਾ, ਉਸ ਤੋਂ ਬਾਅਦ ਉਹਨੂੰ ਤੋੜ ਹੈ, ਕਿੱਦਾਂ ਤੋੜ ਹੈ, ਉਹਨੂੰ ਬਿਪਰੀਨੋਰਫਿਨ ਦੇਣੀ ਹੈ, ਹੋਰ ਦਵਾਈਆਂ ਵੀ, ਟ੍ਰੈਮਾਡੋਲ ਸਰ, ਹੋਰ ਦਵਾਈਆਂ ਵੀ ਹੈ। ਉਸ ਤੋਂ ਬਾਅਦ ਅਸੀਂ ਡੋਜ਼ ਸੈੱਟ ਕਰਕੇ ਅਸੀਂ ਦੇਖਣਾ ਉਹਨੂੰ ਕਿਹੜੀ ਦਵਾਈ ਦੀ ਲੋੜ ਹੈ। ਜ਼ਰੂਰੀ ਨਹੀਂ ਬਿਪਰੀਨੋਰਫਿਨ ਨੂੰ ਤੁਸੀਂ ਇੱਦਾਂ ਨਾ ਸੋਚੋ ਵੀ ਬਿਪਰੀਨੋਰਫਿਨ ਹੀ ਦੇਣੀ ਹੈ ਹਰ ਬੰਦੇ ਨੂੰ।
ਜੀਭ ਥੱਲੇ ਗੋਲੀ ਬੜਾ ਇੱਕ ਨਾਮ ਜਿਹੜਾ।
ਸਰ, ਹਰ ਬੰਦੇ ਵਾਸਤੇ ਇਹ ਨਹੀਂ ਵੀ ਹਰ ਬੰਦੇ ਨੇ ਬਿਪਰੀਨੋਰਫਿਨ ਦੇਣੀ ਹੈ, ਤੇ ਬਿਪਰੀਨੋਰਫਿਨ ਕੋਈ ਮਾੜੀ ਦਵਾਈ ਨਹੀਂ ਹੈ, ਬਿਪਰੀਨੋਰਫਿਨ ਬਹੁਤ ਵਧੀਆ ਦਵਾਈ ਹੈ। ਇਹਨੂੰ ਮਤਲਬ ਇੱਦਾਂ ਮਤਲਬ ਪਤਾ ਨਹੀਂ ਕਿਉਂ ਕ੍ਰੀਏਟ ਰਿਊਮਰਸ ਫੈਲ ਗਏ ਕਿ ਬਿਪਰੀਨੋਰਫਿਨ ਬਹੁਤ ਗਲਤ ਦਵਾਈ ਹੈ। ਬਹੁਤ ਵਧੀਆ ਦਵਾਈ ਹੈ ਇਹ। ਮਤਲਬ ਜੇ ਲੌਂਗ ਟਰਮ ਕਿਸੇ ਨੂੰ ਕਰੋਨਿਕ ਬਿਮਾਰੀ ਤੋਂ ਆਪਾਂ ਐਡਿਕਸ਼ਨ ਤੋਂ ਬਚਾ ਰਹੇ ਤਾਂ ਬਹੁਤ ਵਧੀਆ ਦਵਾਈ ਹੈ।
ਮੇਰਾ ਸਵਾਲ ਇਹੀ ਸੀਗਾ ਜੀ ਵੀ ਇਹਦਾ ਬੈਨੀਫਿਟ ਕੀ ਹੈਗਾ ਜੇ ਪੇਸ਼ੈਂਟ ਨੂੰ ਦਿੱਤੀ ਜਾਵੇ?
ਘੱਟ ਇੱਕ ਤਾਂ ਸਰ, ਇੱਕ ਤਾਂ ਜਿਹੜੀ ਇਹ ਓਵਰਡੋਜ਼ ਦੀ ਡੈਥ ਆ, ਉਹਨੂੰ ਬਚਾ ਰਹੀ ਹੈ।
HIV ਤੇ ਕਾਲੇ ਪੀਲੀਏ ਨੂੰ ਬਚਾ ਰਹੀ ਹੈ, ਜਿਹੜੇ ਵਾਇਲੈਂਸ ਹੈ, ਕੁੱਟਮਾਰ ਹੈ, ਕ੍ਰਾਈਮ ਹੈ, ਉਹਨੂੰ ਬਚਾ ਰਹੀ ਹੈ। ਇਹ ਮਤਲਬ ਬੰਦੇ ਨੂੰ ਨਸ਼ੇ ਤੋਂ ਬਚਾ ਰਹੀ ਹੈ, ਬਹੁਤ ਵਧੀਆ ਦਵਾਈ ਹੈ। ਮਤਲਬ ਹਊਆ ਨਾ ਕ੍ਰੀਏਟ ਕਰੀਏ ਕਿ ਇਹ ਵੀ ਬਹੁਤ ਮਾੜੀ ਦਵਾਈ ਹੈ, ਮਤਲਬ ਨਸ਼ੇ ਤੋਂ ਬੰਦੇ ਨੂੰ ਬਚਾ ਰਹੀ ਹੈ। ਉਲਟਾ ਇੱਕ ਨੈਗੇਟਿਵ ਰਿਊਮਰ ਜਿਹਾ ਫੈਲ ਰਿਹਾ ਕਿ ਇਹ ਬਹੁਤ ਮਾੜੀ ਦਵਾਈ ਹੈ, ਹੋਰ ਮਤਲਬ ਨਸ਼ੇ ਤੋਂ ਤਾਂ ਬੰਦੇ ਨੂੰ ਬਚਾ ਰਹੀ ਹੈ ਨਾ।
ਜਿਹੜੀ ਜ਼ਿੰਦਗੀ ਬੰਦੇ ਦੀ, ਜੇ ਦਵਾਈ ਲੈਣ ਲੱਗ ਗਿਆ ਇਹ, ਜ਼ਿੰਦਗੀ ਉਹਦੀ ਬਚ ਜਾਊਗੀ, ਕੋਈ ਕ੍ਰਾਈਮ 'ਚ ਨਹੀਂ ਜਾਊਗਾ। ਤੇ ਸਰ, ਬੜੇ ਪੇਸ਼ੈਂਟ ਜਿਹੜੇ ਹੈਗੇ ਆ, ਠੀਕ ਵੀ ਹੁੰਦੇ ਹੋਣੇ, ਉਸ ਤੋਂ ਬਾਅਦ ਤੁਹਾਡੇ ਕੋਲ ਆਉਂਦੇ ਹੋਣੇ ਜਿਹੜੇ, ਉਹ ਕੀ ਫਿਰ ਫੀਲਿੰਗ ਹੁੰਦੀ ਹੈ ਉਹ ਚੀਜ਼?
ਹਾਂਜੀ। ਸਰ ਦੇਖੋ, ਡਾਕਟਰ ਲਈ ਤਾਂ ਸਭ ਤੋਂ ਵੱਡੀ ਜਿਹੜੀ ਜ਼ਿੰਦਗੀ ਦੀ ਕਮਾਈ ਹੈ। ਬਹੁਤ ਮਰੀਜ਼ ਆਉਂਦਾ ਹੈ ਠੀਕ ਹੋ ਕੇ ਤੇ ਨਾਲ ਚਾਰ ਮਰੀਜ਼ ਹੋਰ ਲੈ ਕੇ ਆਉਂਦਾ, ਡਾਕਟਰ ਸਾਹਿਬ ਮੈਂ ਤੁਹਾਡੇ ਤੋਂ ਦਵਾਈ ਲੈ ਗਿਆ ਸੀ ਤੇ ਅੱਜ ਮੈਂ ਪੂਰਾ ਕਲੀਨ ਹੈ, ਸਾਲ ਹੋ ਗਿਆ, ਦੋ ਮਰੀਜ਼ ਮੈਂ ਹੋਰ ਲੈ ਕੇ ਆਇਆ। ਉਦੋਂ ਜੋ ਸੀਨਾ ਮਤਲਬ ਚੌੜਾ ਹੁੰਦਾ ਤਾਂ ਉਹ ਇਹ ਤੋਂ ਵਧੀਆ ਫੀਲਿੰਗ ਕੀ ਹੁੰਦੀ ਹੈ? ਤੇ ਬਹੁਤ ਮਰੀਜ਼ ਹੁੰਦੇ ਆ ਦਵਾਈ ਇਹ ਬੁਪਰੀਨੋਰਫਿਨ ਦਵਾਈ ਛੱਡ ਚੁੱਕੇ ਹੁੰਦੇ ਆ ਜਾਂ ਉਹ ਪੂਰੇ ਕੁਝ ਵੀ ਨਹੀਂ ਲੈ ਰਹੇ ਹੁੰਦੇ, ਇਹ ਤੋਂ ਵਧੀਆ ਫੀਲਿੰਗ ਕੀ ਹੁੰਦੀ ਹੈ?
ਜੀ। ਅੱਛਾ, ਜਿਵੇਂ ਟ੍ਰੀਟਮੈਂਟ ਚੱਲ ਰਿਹਾ ਤੇ ਕਿੰਨੇ ਚਿਰ ਬਾਅਦ ਸਰ ਇਹ ਦਵਾਈ ਜਿਹੜੀ ਹੈ ਮਤਲਬ ਛੱਡ ਦਿੱਤੀ ਜਾਂਦੀ ਵੀ ਹੁਣ ਨਹੀਂ ਦੇਣ ਦੀ ਲੋੜ ਇਸ ਪੇਸ਼ੈਂਟ?
ਸਰ ਬਹੁਤ ਮਰੀਜ਼, ਇਹ ਦੇਖੋ, ਅਸੀਂ ਮਰੀਜ਼ ਦੀ ਨਾਲ ਇਕੱਲਾ ਨਹੀਂ, ਓਟ ਸੈਂਟਰ ਵਿੱਚ ਨਾਲ ਨਾਲ ਮਰੀਜ਼ ਦੀ ਕਾਉਂਸਲਿੰਗ ਵੀ ਕਰਦੇ ਹਾਂ, ਉਹਨੂੰ ਹੌਲੀ ਹੌਲੀ ਦਵਾਈ ਨੂੰ ਟੇਪਰ ਕਰਕੇ ਘਟਾਉਣ ਦੀ ਕੋਸ਼ਿਸ਼ ਕਰਦੇ ਹਾਂ, ਮਰੀਜ਼ ਰਿਲੈਪਸ ਨਾ ਹੋਵੇ। ਹੌਲੀ ਹੌਲੀ ਬਹੁਤ ਮਰੀਜ਼ ਘਟਾ ਚੁੱਕੇ ਆ, ਬੰਦ ਕਰ ਚੁੱਕੇ ਹੁੰਦੇ ਆ। ਬਾਕੀ ਮੈਂ ਤੁਹਾਨੂੰ ਉਹੀ ਵਾਰ ਵਾਰ ਕਹਿੰਦਾ, ਮਰੀਜ਼ ਇਹ ਆਮ ਦੂਜੀਆਂ ਬਿਮਾਰੀਆਂ ਵਾਂਗੂ, ਸ਼ੂਗਰ ਦੀ ਬਿਮਾਰੀ ਹੈ, ਥਾਇਰਾਇਡ ਦੀ ਬਿਮਾਰੀ, ਉਹਨਾਂ ਵਾਂਗੂ ਰਿਲੈਪਸ ਰਿਕਵਰੀ ਇੱਕ ਹਰ ਬਿਮਾਰੀ ਦਾ ਇੱਕ ਪ੍ਰੋਸੈਸ ਹੈ।
ਮਤਲਬ ਆਪਾਂ ਇਹ ਨਹੀਂ ਕਹਿ ਸਕਦੇ ਕਿ ਹਾਰਮਫੁਲ ਹੈ ਜਾਂ ਬੰਦਾ ਚਿੱਟੇ ਤੋਂ ਹਟ ਗਿਆ ਤਾਂ ਗੋਲੀ ਤੇ ਲੱਗ ਗਿਆ, ਇਹ ਨਹੀਂ ਕਹਿ ਸਕਦੇ।
ਇਹ ਨਹੀਂ ਕਹਿ ਸਕਦਾ ਸਰ, ਇੱਕ ਹਾਰਮ ਰਿਡਕਸ਼ਨ ਹੈ, ਮੈਂ ਵਾਰ ਵਾਰ ਉਹੀ ਕਹਿੰਦਾ, ਹਾਰਮ ਰਿਡਕਸ਼ਨ ਹੈ। ਉਹ ਠੀਕ ਹੈ, ਉਹ ਚਿੱਟਾ ਨਹੀਂ ਲੈ ਰਿਹਾ ਪਰ ਉਹ ਦੂਜੀ ਬਿਮਾਰੀਆਂ ਤੋਂ ਬਚ ਰਿਹਾ, ਕਦੇ ਕੰਮ ਤੇ ਜਾ ਰਿਹਾ ਪਰ ਓਵਰਡੋਜ਼ ਦੀ ਡੈਥ ਤੋਂ ਬਚ ਰਿਹਾ। ਸੋ ਇੱਕ ਵਧੀਆ ਇੱਕ ਲਾਈਨ 'ਚ ਪੈ ਗਿਆ।
ਬਿਲਕੁਲ। ਡਾਕਟਰ ਸਾਹਿਬ, ਇੱਕ ਚੀਜ਼ ਹੋਰ ਜਾਣਨਾ ਚਾਹਾਂਗੇ, ਜਿਹੜੇ ਵੀ ਐਡਿਕਟ ਨੇ ਬੰਦੇ, ਕਿਉਂਕਿ ਜਿਹੜੇ ਨਸ਼ਾ ਨੁਸ਼ਾ ਕਰਨ ਵਾਲੇ ਇਹਨਾਂ ਨੂੰ ਕਿਤੋਂ ਨਾ ਕਿਤੋਂ ਲੱਭ ਹੀ ਜਾਂਦਾ ਹੈ। ਉਹਨਾਂ ਦੀ ਆਪਣੀ ਵਰਡਿੰਗ ਵੀ ਤੁਸੀਂ ਸੁਣਦੇ ਹੋ ਵੀ ਉਹ ਖੁਦ ਕਹਿੰਦੇ ਕਿ ਯਾਰ ਹੁਣ ਤਾਂ ਮਿਲਣਾ ਬੰਦ ਹੋ ਗਿਆ, ਹੁਣ ਤਾਂ ਡਾਕਟਰ ਸਾਹਿਬ ਦਵਾਈ ਦਿਓ, ਬਚਾਓ ਸਾਨੂੰ, ਕਿਉਂਕਿ ਪੁਲਿਸ ਦੀ ਸਖਤਾਈ ਬਹੁਤ ਹੈ। ਇਹ ਚੀਜ਼ਾਂ ਆ ਰਹੀਆਂ ਸਾਹਮਣੇ?
ਆ ਰਹੀਆਂ ਸਰ, ਆ ਰਹੀਆਂ, ਬਿਲਕੁਲ ਆ ਰਹੀਆਂ। ਮਰੀਜ਼ ਆਪ ਕਹਿੰਦੇ ਹੁਣ ਆਪ will power ਨਾਲ ਆ ਰਹੇ ਆ, ਕਹਿੰਦੇ ਠੀਕ ਹੈ ਜੀ, ਸਾਡਾ ਚਿੱਟਾ ਅਸੀਂ ਆਪ ਆਪਣੀ ਇੱਛਾ ਨਾਲ ਆਏ ਹਾਂ, ਅੱਗੇ ਸਾਨੂੰ ਘਰ ਦੇ ਲੈ ਕੇ ਆਉਂਦੇ ਸੀ ਜਾਂ ਕੁਛ ਹੁੰਦਾ ਸੀ, ਪਰ ਅਸੀਂ ਹੁਣ ਆਪਣੀ ਇੱਛਾ ਨਾਲ ਆਏ ਹਾਂ, ਸਾਨੂੰ ਦਵਾਈ ਦਿਓ, ਸਾਨੂੰ ਦਾਖਲ ਕਰੋ, ਸਾਡਾ ਨਸ਼ਾ ਛਡਾਓ। ਅਸੀਂ ਚਾਹੁੰਦੇ ਬਹੁਤ ਆ ਰਹੇ ਮਰੀਜ਼ ਇੱਦਾਂ ਦੇ। ਹਾਂਜੀ।
ਅੱਛਾ, ਹੁਣ ਆਪਣੇ ਇੱਥੇ ਕੀ ਕੀ ਸਹੂਲਤਾਂ ਹੈ ਜੀ ਇਹਨਾਂ ਨੂੰ ਜਿਹੜੇ ਨਸ਼ਾ ਛੱਡਣ ਆਉਂਦੇ ਨੇ?
ਇੱਥੇ ਚਲੋ ਆਪਣੇ ਤੁਸੀਂ ਦੇਖ ਹੀ ਰਹੇ ਹੋ ਪਹਿਲਾਂ ਵੀ ਆਪਣੇ ਦਾ, ਚਲੋ ਬਠਿੰਡੇ ਦਾ ਸੈਂਟਰ ਹਮੇਸ਼ਾ ਹੀ ਮਤਲਬ ਵਧੀਆ ਸੈਂਟਰ ਰਿਹਾ ਕਦੀ, ਮਤਲਬ ਮੈਨੂੰ ਤਾਂ ਲੱਗਦਾ ਕਿ ਇੱਥੇ ਸਾਡੇ ਕੋਲ ਤਾਂ ਹਮੇਸ਼ਾ ਇੰਡੋਰ ਹੈ, ਕਦੇ ਖਾਲੀ ਰਿਹਾ ਹੀ ਨਹੀਂ। ਤੇ 50 ਬੈੱਡ ਦਾ ਆਪਣੇ ਕੋਲੇ ਇੰਡੋਰ ਬੈੱਡ ਇੰਡੋਰ ਚੱਲਦਾ ਇੱਥੇ, ਤੇ ਆਪਣੇ 50 ਬੈੱਡ ਹਮੇਸ਼ਾ ਫੁੱਲ ਰਹਿੰਦੇ, ਅੱਜ ਵੀ ਫੁੱਲ ਹੈ ਤੇ ਹਮੇਸ਼ਾ ਉਹਦੇ ਚੱਲਦਾ। ਪੂਰੀ ਸਹੂਲਤਾਂ, ਪੂਰਾ ਸਟਾਫ ਹੈ, ਪੂਰਾ ਡੈਡੀਕੇਟਡ ਸਟਾਫ ਹੈ, ਸਾਰਾ ਟ੍ਰੇਨਡ, ਵੈਲ ਟ੍ਰੇਨਡ ਸਟਾਫ ਹੈ ਤੇ ਮਤਲਬ ਸਾਰੇ ਵਧੀਆ ਕੰਮ ਕਰਦੇ ਨੇ।
ਸਰਕਾਰ ਦੇ ਕੀ ਨਿਰਦੇਸ਼ ਹੈਗੇ ਜੀ ਇਸ ਚੀਜ਼ ਨੂੰ ਲੈ ਕੇ?
ਸਰਕਾਰ ਵੱਲੋਂ ਦੇਖੋ ਫ੍ਰੀ ਟ੍ਰੀਟਮੈਂਟ ਹੈ, ਫ੍ਰੀ ਖਾਣਾ, ਫ੍ਰੀ ਸਭ ਕੁਛ ਹੈ। ਤੇ ਇੱਥੇ ਮਤਲਬ ਅਸੀਂ ਸਾਡੇ ਵੱਲੋਂ ਜੋ ਹੁੰਦਾ ਅਸੀਂ ਮਤਲਬ ਉਹਨਾਂ ਦੀ ਜੋ ਮਰੀਜ਼ ਦੀ ਜੋ ਜ਼ਰੂਰਤ ਦੇ ਹਿਸਾਬ ਨਾਲ ਹਰ ਉਪਰਾਲਾ ਅਸੀਂ ਕਰਦੇ ਹਾਂ।
ਡਾਕਟਰ ਸਾਹਿਬ, ਇੱਕ ਆਖਰੀ ਸਵਾਲ ਹੈ, ਜਿਵੇਂ ਹੁਣ ਡੱਬਵਾਲੀ ਬਾਰਡਰ ਆਪਣੇ ਹੈਗਾ, ਹਰਿਆਣਾ ਲੱਗਦਾ, ਰਾਜਸਥਾਨ ਲੱਗਦਾ, ਪੰਜਾਬ ਦੇ ਨਾਲ ਇਹ ਏਰੀਏ ਲੱਗਦੇ ਨੇ, ਇਹ ਉਹ ਦੂਸਰੇ ਏਰੀਆ ਚੋਂ ਵੀ ਇਹ ਚਿੱਟੇ ਵਾਲੇ ਆ ਰਹੇ ਜੀ ਪੇਸ਼ੈਂਟ ਆਉਂਦੇ ਉਸ ਪਾਸੋਂ, ਗੰਗਾ ਨਗਰ ਵਾਲੀ ਸਾਈਡ ਇੱਧਰ ਕਰ ਲਈਏ?
ਹਾਂਜੀ, ਮੈਂ ਉਹ ਕਹਿਣ ਨੂੰ ਗੱਲ ਹੈ ਵੀ ਪੰਜਾਬ ਸਿਰਫ ਬਦਨਾਮ ਪੰਜਾਬ ਹੀ ਹੈ, ਲੇਕਿਨ ਚਿੱਟੇ ਦੀ ਮਾਰ ਤੋਂ ਕੋਈ ਨਹੀਂ ਬਚਿਆ। ਕੋਈ ਧਰਮ ਨਹੀਂ ਬਚਦਾ, ਕੋਈ ਜਾਤ ਨਹੀਂ ਬਚਦੀ। ਇਹ ਤਾਂ ਇਹੋ ਜਿਹੀ ਬਿਮਾਰੀ ਹੈ ਵੀ ਇਹ ਕਿਸੇ ਨੂੰ ਨਹੀਂ ਦੇਖਦੀ। ਓਨੇ ਹੀ ਮਰੀਜ਼ ਸਾਡੇ ਕੋਲ ਸਰਸੇ ਤੋਂ, ਹਨੂੰਮਾਨਗੜ੍ਹ ਤੋਂ, ਬਾਕੀ ਸਟੇਟਾਂ ਤੋਂ ਉਦੋਂ ਵੱਧ ਮਰੀਜ਼ ਆ ਰਹੇ ਆ। ਉੱਪਰ ਦਾਖਲ ਵੀ ਪਏ ਆ ਮੇਰੇ ਕੋਲੇ।
ਚਲੋ ਦੂਜੇ ਹਰਿਆਣੇ ਵਾਲੇ
ਹਾਂ, ਹਰਿਆਣਾ ਸਾਰੇ ਪਏ ਆ। ਤੇ ਉਹ ਕਹਿਣ ਨੂੰ ਹੈ ਵੀ ਪੰਜਾਬ ਨੇ ਹਾਈਲਾਈਟ ਕੀਤਾ ਹੋਇਆ, ਪਰ ਬਾਕੀ ਸਾਰੇ ਸਾਰੇ ਪਾਸੇ ਆ ਰਹੇ, ਸਾਰੇ
ਉਸ ਮਤਲਬ ਸਾਰੇ ਹੀ ਇਹ ਜਾਲ ਸਾਰੇ ਹੀ ਫੈਲਿਆ ਹੋਇਆ ਪੰਜਾਬ ਨੂੰ, ਮਤਲਬ ਕਿਤੇ ਨਾ ਕਿਤੇ ਟਾਰਗੇਟ ਹੀ ਕਰ ਵੀ ਪੰਜਾਬ ਇਹ ਚੀਜ਼ਾਂ ਹੋ ਰਹੀਆਂ।
ਹਾਈਲਾਈਟ ਹੀ ਹੈ, ਪੰਜਾਬ ਹੋ ਰਿਹਾ, ਪਰ ਸਾਰੇ ਪਾਸੇ ਮਰੀਜ਼ ਆ ਰਹੇ ਸਾਡੇ ਕੋਲ।
ਰਿਕਵਰੀ ਰੇਟ ਵੀ ਸਰ ਵਧੀਆ ਨਿਕਲ ਰਿਹਾ ਇਹਦਾ
ਹਾਂਜੀ ਸਰ, ਠੀਕ ਹੈ। ਦੇਖੋ, ਹੌਲੀ ਹੌਲੀ ਦੇਖੋ, ਮਰੀਜ਼ ਆਪਣੀ ਇੱਛਾ ਨਾਲ ਆ ਰਹੇ ਆ, ਛੱਡਣਾ ਚਾਹ ਰਹੇ ਆ ਤੇ ਠੀਕ ਹੋ ਰਹੇ ਆ ਮਰੀਜ਼।
ਐਟ ਪ੍ਰੈਜ਼ੈਂਟ। ਹੁਣ ਸਰ ਜੇਕਰ ਹੁਣ ਗੱਲ ਕਰੀਏ, ਕਿੰਨੇ ਪੇਸ਼ੈਂਟ ਹੈ
ਸਰ, ਮੇਰੇ ਕੋਲ 46 ਐਡਮਿਟਡ ਪਏ ਆ ਹੁਣ ਇਸ ਮੈਂ 50 ਬੈੱਡ ਦਾ, 56 ਐਡਮਿਟਡ ਹੈ ਮੇਰੇ ਕੋਲ।
ਇਸ ਤੋਂ 6 ਮਹੀਨੇ ਪਹਿਲਾਂ ਕਿੰਨੇ ਸੀਗੇ, ਕਿੰਨੇ ਕੁ ਠੀਕ ਹੋ ਜਾਣ
ਸਰ, ਮੇਰੇ ਕੋਲੇ ਪਿਛਲੇ ਮਹੀਨੇ ਦਾ ਤੁਹਾਨੂੰ ਦੱਸ ਦਿੰਦਾ, ਪਿਛਲੇ ਮਹੀਨੇ ਮੇਰੇ ਕੋਲੇ ਜੁਲਾਈ 31 ਜੁਲਾਈ 181 ਮਰੀਜ਼ ਦਾਖਲ ਰਹੇ ਆ ਜੁਲਾਈ ਦੇ ਮਹੀਨੇ, ਤੇ ਜੂਨ ਚ 162 ਮਰੀਜ਼ ਦਾਖਲ ਰਹੇ।
ਜੀ?
ਮਤਲਬ ਸਾਡੇ ਕੋਲ ਮਰੀਜ਼ ਦਾਖਲ ਨਹੀਂ ਵਧਿਆ ਆ।
ਘਟਦਾ ਜਾ ਰਿਹਾ ਰੇਸ਼ੋ, ਮਤਲਬ ਅੱਛਾ ਵੱਧ ਵੀ ਰਿਹਾ ਹੈ।
ਜੁਲਾਈ ਜੂਨ ਚ 162 ਸੀ, ਜੁਲਾਈ ਚ 181 ਮਰੀਜ਼ ਦਾਖਲ ਰਹੇ।
ਜੁਲਾਈ 'ਚ ਹੋ ਗਏ 181, ਠੀਕ ਹੈ। ਤੇ ਇਹ ਜਿਹੜੇ ਪੰਜਾਬ ਦੀ ਰੇਸ਼ੋ ਹੈਗੀ ਹੈ, ਦੂਜੇ ਦੇ ਬਰਾਬਰ ਹੀ ਹੈ ਜਾਂ ਸਿਮਿਲਰ ਚੱਲ ਰਹੀ ਹੈ?
ਸਰ, ਸਾਡੇ ਕੋਲ ਆਪਣੇ ਕੋਲ 50 ਬੈੱਡ ਦਾ ਹੈ, ਆਪਣੇ ਕੋਲ ਵੱਧ ਹੀ ਹੈ ਮਰੀਜ਼ ਇੱਥੇ।
ਵੱਧ ਹੈ।
ਹਾਂਜੀ।
ਕੀ ਸਰ ਮੈਸੇਜ ਕੀ ਦੇਣਾ ਚਾਹੋਗੇ? ਬੜੇ ਲੋਕਾਂ 'ਚ ਜੀਭ ਵਾਲੀ ਗੋਲੀ ਪ੍ਰਚਲਿਤ ਬਹੁਤ ਹੋਈ ਹੈ।
ਇਹ ਦੇਖੋ, ਇੱਕ ਟ੍ਰੀਟਮੈਂਟ ਮੋਡੈਲਿਟੀ ਹੈ। ਤੁਸੀਂ, ਮੇਰਾ ਮਤਲਬ ਇਹ ਨਹੀਂ ਹੈ ਆਪਦੀ ਮਰਜ਼ੀ ਨਾਲ ਜੀਭ ਵਾਲੀ ਗੋਲੀ ਲਓ, ਆਪਦੀ ਮਰਜ਼ੀ। ਤੁਸੀਂ ਜੋ ਵੀ ਇਹ ਬੰਦਾ ਨਸ਼ਾ ਛੱਡਣ ਦਾ ਚਾਹਵਾਨ ਹੈ, ਪਹਿਲੀ ਗੱਲ ਤਾਂ ਉਹ ਆਪਦੇ ਨੇੜੇ ਦੇ ਸਾਈਕੈਟ੍ਰਿਸਟ ਜਾਂ ਕਾਉਂਸਲਰ ਕੋਲੇ ਜਾਵੇ, ਉਹਦੀ ਮਦਦ ਲਵੇ, ਨੇੜੇ ਦੇ ਸਰਕਾਰੀ ਹਸਪਤਾਲ ਵਿੱਚ ਜਾਵੇ। ਉਹ ਜਿਵੇਂ ਵੀ ਸਾਈਕੈਟ੍ਰਿਸਟ ਨੂੰ ਲੱਗੂਗਾ ਉਹਨੂੰ ਜੀਭ ਵਾਲੀ ਗੋਲੀ ਦੀ ਲੋੜ ਹੈ ਜਾਂ ਕਿਸੇ ਹੋਰ ਦਵਾਈ ਦੀ ਲੋੜ ਹੈ, ਉਹ ਉੱਦਾਂ ਦੀ ਦਵਾਈ ਤੁਹਾਨੂੰ ਪਾਊਗਾ, ਉੱਦਾਂ ਦੀ ਉਹਦੀ ਮਤਲਬ ਮਰਜ਼ੀ ਦੇ, ਆਪਦੀ ਮਰਜ਼ੀ ਨਾਲ ਕਿਸੇ ਐਵੇਂ ਨਾ ਦਵਾਈ ਲਵੇ। ਮਤਲਬ ਸਾਈਕੈਟ੍ਰਿਸਟ ਦੀ ਸਲਾਹ ਤੋਂ ਬਿਨਾਂ ਦਵਾਈ ਨਾ ਲਵੇ, ਸਾਈਕੈਟ੍ਰਿਸਟ ਦੀ ਸਲਾਹ ਨਾਲ ਦਵਾਈ ਲਵੇ। ਮੇਰੀ ਮਤਲਬ ਇਹੀ ਗੁਜ਼ਾਰਿਸ਼।
ਮਤਲਬ ਬਿਪਰੋਨੋਰਫਿਨ ਦੇ ਨਾਲ ਹੋਰ ਵੀ ਦਵਾਈਆਂ ਜਿਹੜੀਆਂ ਇਹ ਪੇਸ਼ੈਂਟ ਨੂੰ ਦਿੱਤੀ ਜਾ ਰਹੀਆਂ ਨਸ਼ਾ ਵਾਲਿਆਂ ਨੂੰ।
ਹਾਂ, ਜੋ ਵੀ ਮਤਲਬ ਸਾਈਕੈਟ੍ਰਿਸਟ ਨੂੰ ਲੱਗੂਗਾ, ਜੋ ਉਹਨੂੰ ਲੋੜ ਲੱਗੂ, ਜੇ ਬਿਪਰੇਨੋਰਫਿਨ ਦੀ ਲੋੜ ਹੈ ਤਾਂ ਦੇਣਗੇ, ਨਹੀਂ ਲੋੜ ਤਾਂ ਨਹੀਂ ਦੇਣਗੇ। ਜਿਵੇਂ ਵੀ ਡੋਜ਼ ਹੈ ਜਾਂ ਜੋ ਵੀ ਦਵਾਈ ਦੀ ਲੋੜ ਹੈ, ਸਾਈਕੈਟ੍ਰਿਸਟ ਦੀ ਸਲਾਹ ਤੋਂ ਨਾਲ ਹੀ ਲੈ ਲੈਣ ਦਵਾਈ।
ਧੰਨਵਾਦ ਜੀ। ਸੋ ਇਸ ਤਰ੍ਹਾਂ ਡਾਕਟਰ ਅਰੁਣ ਜਿਨ੍ਹਾਂ ਨੇ ਕਿਹਾ ਕਿ ਜਿਹੜੇ ਮਰੀਜ਼ ਹੈਗੇ ਉਹ ਵੱਧਦੇ ਜਾ ਰਹੇ ਆ, ਪਰ ਕਿਤੇ ਨਾ ਕਿਤੇ ਪੁਲਿਸ ਦੀ ਸਖਤਾਈ ਵੀ ਹੈਗੀ, ਪਰ ਜਿਹੜੇ ਪ੍ਰਬੰਧ ਇਸ ਵਕਤ ਪੰਜਾਬ ਸਰਕਾਰ ਵੱਲੋਂ ਕੀਤੇ ਹੋਏ ਆ ਨਸ਼ਾ ਛੁਡਾਊ ਕੇਂਦਰਾਂ 'ਚ, ਸਾਰੀ ਦਵਾਈ ਫ੍ਰੀ ਹੈਗੀ, ਖਾਣਾ ਪੀਣਾ ਰਹਿਣਾ ਸਭ ਫ੍ਰੀ ਹੈਗਾ, ਉਹਦਾ ਇੱਕ ਚੰਗਾ ਅਸਰ ਵੀ ਦੇਖਣ ਨੂੰ ਮਿਲ ਰਿਹਾ। ਉਮੀਦ ਕਰਦੇ ਹਾਂ ਵੀ ਜਿਹੜੇ ਵੀ ਲੋਕ ਨਸ਼ਾ ਕਰਦੇ ਆ, ਤੁਸੀਂ ਇਸ ਦਲਦਲ ਚੋਂ ਬਾਹਰ ਨਿਕਲੋ। ਤੇ ਇੱਕ ਜੀਭ ਥੱਲੇ ਗੋਲੀ ਦਾ ਜਿਹੜਾ ਪ੍ਰਚਲਨ ਚੱਲਿਆ ਹੋਇਆ, ਲੋਕਾਂ 'ਚ ਬੜਾ ਗਲਤ ਰੂਮਰ ਫੈਲਾਇਆ ਜਾ ਰਿਹਾ ਕਿ ਇਸ ਗੋਲੀ ਦੇ ਨਸ਼ੇੜੀ ਜਿਹੜੇ ਇਹਦੀ ਚਾਟ ਤੇ ਲੱਗ ਰਿਹਾ। ਇਹ ਇੱਕ ਟ੍ਰੀਟਮੈਂਟ ਹੈਗਾ, ਟ੍ਰੀਟਮੈਂਟ ਦਾ ਜ਼ਰੀਆ ਹੈ, ਕਿਸ ਤਰੀਕੇ ਨਾਲ ਉਹਨੂੰ ਜਿਹੜਾ ਪੇਸ਼ੈਂਟ ਹੈਗਾ ਉਹਨੂੰ ਕਿਹੜੀ ਦਵਾਈ ਦੇਣੀ ਹੈ। ਹੋਰ ਵੀ ਬਹੁਤ ਦਵਾਈਆਂ ਜਿਹੜੀਆਂ ਨਸ਼ਾ ਛੱਡਣ ਵਾਲਿਆਂ ਨੂੰ ਦਿੱਤੀਆਂ ਜਾਂਦੀਆਂ, ਤਾਂ ਇਸ ਦਵਾਈ ਦਾ ਇੱਕ ਰੂਟੀਨ ਮੈਡੀਸਿਨ ਹੈਗੀ ਹੈ, ਕੋਈ ਵੀ ਇਹਦਾ ਸਾਈਡ ਇਫੈਕਟ ਨਹੀਂ ਹੈਗਾ। ਤੇ ਬੜੇ ਲੋਕ ਇਹ ਨਸ਼ੇ ਦੀ ਦਵਾਈ ਲੈਣ ਤੋਂ ਬਾਅਦ ਜਿਹੜੇ ਹੈਗੇ ਜਿਹੜਾ ਟ੍ਰੀਟਮੈਂਟ ਉਹਨਾਂ ਦਾ ਪੂਰਾ ਹੋ ਚੁੱਕਾ ਤੇ ਨਸ਼ਾ ਜਿਹੜਾ ਛੱਡ ਵੀ ਚੁੱਕੇ ਆ। ਉਮੀਦ ਕਰਦੇ ਹਾਂ ਲੋਕ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰਨਗੇ ਕਿ ਜਾਣਕਾਰੀ ਹਰ ਬੰਦੇ ਤੱਕ ਪਹੁੰਚਣੀ ਚਾਹੀਦੀ ਕਿ ਤੁਸੀਂ ਜੇਕਰ ਨਸ਼ਾ ਕਰਦੇ ਹੋ ਤਾਂ ਤੁਹਾਡਾ ਇਲਾਜ ਇੱਥੇ ਹੈਗਾ, ਸੰਭਵ ਹੈਗਾ, ਤੁਸੀਂ ਵੀ ਨਸ਼ੇ ਚੋਂ ਬਾਹਰ ਨਿਕਲ ਕੇ ਚੰਗੀ ਜ਼ਿੰਦਗੀ ਬਤੀਤ ਕਰ ਸਕਦੇ ਹੋ। ਕੈਮਰਾਮੈਨ ਪ੍ਰਿਤਪਾਲ ਦੇ ਨਾਲ ਅਮਿਤ ਸ਼ਰਮਾ, Rozana Spokesman, ਬਠਿੰਡਾ।